ਖਾਲਸਾ ਵਾਹਿਗੁਰੂ ਜੀ ਫਤਿਹ। ਇੱਥੇ ਭਾਜੀ ਇੱਕ ਪ੍ਰੋਬਲਮ ਆਈ ਸਾਨੂੰ ਵੀ ਇੱਥੇ ਇਹਨਾਂ ਨੇ ਪ੍ਰਾਈਵੇਟ ਬੰਦਿਆਂ ਨੇ, ਨਾ ਕਿ ਨਹਿਰੀ ਵਿਭਾਗ ਨੇ, ਆਪਣੇ ਪੈਪ ਆਪਣੇ ਸਾਹ ਪਾ ਕੇ ਉਹ ਪਾਣੀ ਸਾਡੇ ਖੱਤੇ ਨੂੰ ਕੱਢਣ ਲੱਗੇ ਆ। ਗਾਂਹ ਕੇ ਕੋਈ ਪ੍ਰਪੋਜ਼ਲ ਨਹੀਂ ਗੀ ਉੱਥੇ। ਸਰਕਾਰੀ ਤੌਰ ਤੇ ਪਟਵਾਰੀ ਸਾਹਿਬ ਆ ਕੇ, ਨਹਿਰੀ ਵਿਭਾਗ ਦੇ, ਉਹ ਆ ਕੇ ਸਾਡੇ ਨਾਲ ਧੱਕਾ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਕੰਮ ਨਾ ਕਰੋ ਯਾਰ। ਅਖੇ ਨਹੀਂ ਜੀ, ਫਲਾਣੇ ਦੀ ਐਪਲੀਕੇਸ਼ਨ ਆ ਗਈ ਤੇ ਬੜੀ ਜਿੱਥੇ ਜ਼ਮੀਨ ਮੂਹਰੇ ਸਾਡੀ ਲੱਗਦੀ ਆ, ਉਸ ਜਿਹੜੀ ਬੰਦੇ ਨਾਂ ਲੈਂਦੇ ਆ, ਉਹਦੀ ਕੋਈ ਜ਼ਮੀਨ ਵੀ ਹੈ ਨਹੀਂ ਗੀ। ਸਾਡੀ ਸਾਡੇ ਕੋਲ ਕੋਈ ਅ, ਮਨਜ਼ੂਰੀ ਨਹੀਂ, ਸਾਡੀ ਸਾਡੀ ਸਹਿਮਤੀ ਕੋਈ ਨਹੀਂ ਗੀ। ਇਹ ਮਤਲਬ ਇਹ ਕਿੱਦਾਂ ਰਲ ਮਿਲ ਕੇ ਧੱਕਾ ਕਰ ਰਹੇ ਆ? ਇਹਨਾਂ ਨੂੰ ਕੀ ਲਾਲਚ ਮਿਲ ਗਿਆ? ਇਹ ਸਾਡੇ ਨਾਲ ਹੀ ਬਹਿਸ ਕਰੀ ਜਾਂਦੇ ਆ। ਅਸੀਂ
ਤੁਹਾਨੂੰ ਕੀ ਇਤਰਾਜ਼ ਹੈਗਾ ਜੀ ਇੱਥੋਂ ਪੈਪ ਪੈ ਰਿਹਾ?
ਇੱਥੋਂ ਇੱਕ ਤੇ ਹੌਦੀਆਂ ਬਣਾ ਰਹੇ, ਸਾਡੇ ਮੀਂਹ ਦਾ ਪਾਣੀ ਜਾਂ ਹੋਰ ਪਾਣੀ ਸਾਡੇ ਜਾਊਗਾ, ਜੋ ਆ ਲਾਲੇ ਦੀ ਫੈਕਟਰੀ ਲੱਗੀ ਆ। ਦੂਸਰੇ ਸਾਡਾ ਖੱਤਾ, ਸਾਨੂੰ ਪਾਣੀ ਲੋੜ ਨਹੀਂ, ਚੀਕਣੇ ਖੱਤੇ ਆ। ਜੇ ਉਤੋਂ ਗਾਂਹ ਵੀ ਗੱਲ ਕਰੀ, ਉਹ ਤਿੰਨ ਫੁੱਟ ਨੀਵੇਂ ਖੱਤੇ ਆ, ਉੱਥੇ ਝੋਨਾ ਵੀ ਮਰ ਜਾਂਦਾ। ਉੱਥੇ ਸਾਨੂੰ ਹਜੇ ਲੋੜ ਹੀ ਨਹੀਂ ਇਸ ਪਾਣੀ ਦੀ।
ਤੁਹਾਨੂੰ ਨਹਿਰੀ ਪਾਣੀ ਦੀ ਨਹੀਂ ਲੋੜ?
ਨਹੀਂ ਹਜੇ ਲੋੜ ਜੀ। ਇਸ ਕਰਕੇ ਇਹ ਨਹਿ- ਇਹ- ਇਹ ਜਿਹੜੇ ਪਰ ਆਹ ਬਣਾ ਰਹੇ ਆ ਨਹਿ- ਮਤਲਬ ਧੱਕੇ ਨਾਲ, ਗਲਤ ਪ੍ਰੋਸੈਸ ਨਾਲ, ਉਹ ਨਾ ਬਣਾਇਆ ਜਾਵੇ।
ਤੁਹਾਡੀ ਕੀ ਪ੍ਰਸ਼ਾਸਨ ਤੋਂ ਮੰਗ?
ਸਾਡੀ ਇਹ ਮੰਗ ਹੈ, ਜੇ ਪਟਵਾਰੀ ਸਾਹਿਬ ਸਾਡੇ ਨਾਲ ਧੱਕਾ ਕਰਦੇ ਨਾ ਕੀਤਾ ਜਾਵੇ ਤੇ ਅਸੀਂ ਇੱਥੋਂ ਨ- ਪ- ਪਾਣੀ ਦੀ ਆੜ ਨਹੀਂ ਬਣਦੇ, ਚਾਹੇ ਉਹ ਅੰਡਰਗਰਾਉਂਡ ਆ, ਚਾਹੇ ਉਹ ਬਾਹਰ ਦੀ ਆ। ਸਾਡੇ ਸਾਨੂੰ ਪਾਣੀ ਨਹੀਂ ਚਾਹੀਦਾ, ਸਾਡੇ ਨੁਕਸਾਨ ਹੁੰਦਾ ਸਾਡੀ ਫਸਲ ਦਾ।
ਪਰ ਉਹ ਤਾਂ ਕਹਿ ਰਹੇ ਕਿ ਇਹ ਨਹਿਰੀ ਮਹਿਕਮੇ ਦੀ ਜਗ੍ਹਾ ਹੈਗੀ।
ਇੱਥੋਂ ਉਹਨਾਂ ਨੇ ਕਿੱਥੇ ਖਾਣਾ ਜੀ? ਗਾਂਹ ਸਾਡੇ ਖੇਤ ਨੂੰ ਅਸੀਂ ਚਾਹੁੰਦੇ ਨਹੀਂ। ਇਹਨਾਂ ਨੂੰ ਕੀ ਜ਼ਰੂਰਤ ਪਈ ਸਰਕਾਰ ਦਾ ਪੈਸਾ ਖਰਾਬ ਕਰਨ ਦੀ? ਸਰਕਾਰ ਦਾ ਪੈਸਾ ਹੋਰ ਥਾਂ ਹੀ ਲੱਗਣ ਵਾਲਾ, ਉੱਥੇ ਲਾਈਏ। ਅਸੀਂ ਕੋਈ ਇਹਨਾਂ ਦੇ ਐਂਟੀ ਨਹੀਂ ਗੇ ਵੀ ਨਹਿਰੀ ਪਾਣੀ ਦਾ ਪਾਣੀ ਨਹੀਂ ਚਾਹੀਦਾ ਲੋਕਾਂ ਨੂੰ। ਜਿੱਥੇ ਹੋਰ ਕਿੰਨੇ ਮੈਂ ਵੀਹ ਦੇ ਇਹੋ ਜਿਹੀਆਂ ਡਰੇਨਾਂ ਪਵਾਉਣ ਇਹਨਾਂ ਕੋਲ ਪਵਾ ਦਿੰਦਾ, ਇਹਨਾਂ ਨੂੰ ਪ੍ਰਪੋਜ਼ਲ ਲੈ ਦਿੰਦਾ ਵੀ ਜਿੱਥੇ ਲੋਕਾਂ ਨੂੰ ਲੋੜ ਹੈ, ਖੱਤਿਆਂ ਨੂੰ ਪਾਣੀ ਲੈ ਜਾਣ। ਵਾਹਿਗੁਰੂ ਖਾਲਸਾ ਫਤਿਹ ਜੀ।
ਬਲਵਿੰਦਰ ਸਿੰਘ ਵੱਲੋਂ ਆਈ ਸੀਗੀ ਐਪਲੀਕੇਸ਼ਨ ਵੀ ਜਿਹੜਾ ਨਹਿਰ ਦਾ ਖਾਲ ਆ ਜਿਹੜਾ ਆਪਣੇ ਆ, ਉਹਨੂੰ ਪਾਣੀ ਚਾਹੀਦਾ ਹੈਗਾ, ਉਹਦੇ ਵਾਸਤੇ ਪਾਈਪ ਲਾਈਨ ਪੈਂਦੀ ਪਈ ਬਸ।